ਸਾਰੇ ਤੇ ਚੱਪਲ ਚੱਕੀ। ਹੈਲੋ ਜੀ, SAT SHREE AKAL ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਹੁਣ ਲੱਗੇ ਆ ਆਂਢ ਗੁਆਂਢ ਦੇ ਵਿੱਚ ਫੇਰਾ ਤੋਰੀ ਕਰਨ। ਦਿਨੇ ਨਾ ਧੁੱਪ ਜੀ ਹੋ ਜਾਂਦੀ ਹੈ, ਦਿਲ ਨਹੀਂ ਕਰਦਾ ਹੈਗਾ, ਤੇ ਫਿਰ ਹੁਣ ਮੈਂ ਕਿਹਾ ਚਲੋ ਮਿਲ ਆਈਏ ਆਪਣੇ ਆਂਢ ਗੁਆਂਢ 'ਚ, ਜਾ ਆਈਏ ਇੱਕ ਦੋ ਘਰਾਂ 'ਚ। ਰੋਜ਼ ਇੱਕ ਘਰ 'ਚ ਜਾ ਆਇਆ ਕਰਾਂਗੇ, ਸਾਰਿਆਂ ਨੂੰ ਮਿਲ ਕੇ ਜਾਣਾ ਹੁੰਦਾ। ਇਹ ਮੈਂ ਜਦੋਂ ਵੀ ਆਉਂਦੀ ਹਾਂ, ਮੇਰਾ ਇਹੀ ਹੁੰਦਾ ਮੈਂ ਸਾਰਿਆਂ ਨੂੰ ਇੱਕ ਵਾਰ ਮਿਲ ਕੇ ਜਾਵਾਂ ਆਪਣੇ ਆਂਢ ਗੁਆਂਢ ਨੂੰ, ਗਲੀਆਂ ਗੁਲੀਆਂ 'ਚ ਘੁੰਮ ਕੇ ਜਾਈਏ ਜਿੱਥੇ ਅਸੀਂ ਖੇਡੇ ਹਾਂ, ਆਪਣੀਆਂ ਯਾਦਾਂ ਤਾਜ਼ੀਆਂ ਕਰੀਏ। ਤੇ ਅੱਜ ਸੀਗੀ ਦਸਵੀਂ, ਮੰਮਾ ਦਸਵੀਂ ਰੈਡੀ ਕਰਕੇ ਹਟੇ, ਦਸਵੀਂ ਦੀ ਪ੍ਰਸ਼ਾਦਾ ਵਗੈਰਾ ਹੈ ਨਾ, ਖੀਰ ਵਗੈਰਾ ਰੈਡੀ ਕਰਕੇ ਹਟੇ ਨੇ ਤੇ ਗੁਰਦੁਆਰਾ ਸਾਹਿਬ ਅਸੀਂ ਜਾ ਆਏ। ਤੇ ਹੁਣ ਅਸੀਂ ਕਿਹਾ ਵੀ ਚਲੋ ਜਾ ਆਈਏ, ਫਿਰ ਦੁਪਹਿਰੇ ਜੇ ਨਾ ਕਾਫੀ ਗਰਮੀ ਹੋ ਜਾਂਦੀ ਆ। ਮੈਂ ਕਿਹਾ ਚਲੋ।
ਇਹ ਖੀਰ ਮੰਮੀ ਨੇ ਚੁੱਲ੍ਹੇ 'ਤੇ ਬਣਾਈ ਸੀਗੀ ਤੇ ਬਹੁਤ ਵਧੀਆ ਬਈ, ਚੁੱਲ੍ਹੇ 'ਤੇ ਹੌਲੀ ਹੌਲੀ ਰਿੱਝ ਰਿੱਝ ਕੇ ਬਣੀ ਹੈ ਨਾ, ਬਹੁਤ ਵਧੀਆ ਬਣੀ ਖੀਰ। ਵਾਕਿਆ ਹੀ ਚੁੱਲ੍ਹੇ 'ਚ ਤੇ ਬਣੀ ਹੋਈ ਚੀਜ਼ ਨਾ ਗੈਸ ਨਾਲੋਂ ਜ਼ਿਆਦਾ ਸਵਾਦ ਹੁੰਦੀ ਆ। ਤੇ ਆਹ ਦੇਖੋ ਅਮਰੀਕੀ ਡਾਲਰ।
ਆਪਣੇ ਹੱਥ 'ਚ ਵੀ ਆ ਗਏ ਅਮਰੀਕੀ ਡਾਲਰ।
ਦਿਖਾਇਓ।
ਆਪਣੇ ਹੱਥ 'ਚ ਅਮਰੀਕੀ ਡਾਲਰ ਕਿਉਂ ਆ ਗਏ? ਅਮਰੀਕਾ ਦੇ, US ਦੇ। ਚੱਲੇ ਅਮਰੀਕਾ। ਅਮਰੀਕਾ ਦੇ ਡਾਲਰ ਇਹ ਨਾ ਤਾਂ ਕਰਕੇ ਲਿਆਂਦੇ ਆ ਕਿਉਂਕਿ ਮੇਰੇ ਚਾਚੇ ਹੁਣਾਂ ਨੇ ਜਾਣਾ ਵਾ ਪਾਕਿਸਤਾਨ, ਤੇ ਉੱਥੇ ਇਹ ਇੱਕ ਇੱਕ ਜਾਣੇ ਤੋਂ $20 ਲਏ ਜਾਂਦੇ ਆ ਅਮਰੀਕਾ ਦੇ, ਇਸ ਲਈ ਇਹ ਤੁੜਵਾ ਕੇ ਲਿਆਂਦੇ ਆ। ਇਹ 7-8 ਜਾਣੇ ਆ, ਇਹਨਾਂ ਨੇ ਜਾਣਾ ਵਾ, ਇਸ ਲਈ ਇਹ ਵੀ ਕੋਈ ਰੂਲ ਆ ਉਹਨਾਂ ਦਾ ਬਣਾਇਆ ਹੋਇਆ। ਪਾਕਿਸਤਾਨ ਜਾਣਾ ਨਨਕਾਣਾ ਸਾਹਿਬ, ਦਿਲ ਕਰਦਾ ਨਨਕਾਣਾ ਸਾਹਿਬ ਦੇਖਣ ਨੂੰ ਨਾ। ਵਹਿਮ ਨਾ ਕਰ ਲਿਓ ਵੀ ਪਤਾ ਨਹੀਂ ਮੈਂ ਚੱਲੀ ਆ ਅਮਰੀਕਾ ਨੂੰ, ਮੈਂ ਤਾਂ ਹਜੇ ਇੱਥੇ ਹੀ ਆ ਪੰਜਾਬ 'ਚ ਹੀ।
ਤੇ ਉਹਨਾਂ ਨੇ ਅਮਰੀਕਾ ਦੇ ਡਾਲਰ ਨਾ ਲਿਆਂਦੇ ਸੀਗੇ, ਜਦੋਂ ਚਾਚੇ ਨੇ ਮੈਨੂੰ ਦਿਖਾਉਣ ਲੱਗ ਗਿਆ ਨਾ, ਮੈਂ ਕਿਹਾ ਚੱਲ ਮੈਂ ਉਹ ਨਵਰੀਤ ਨੇ ਜਦ ਹੀ ਵੀਡੀਓ ਸਟਾਰਟ ਕਰਤੀ, ਮੈਂ ਕਿਹਾ ਚਲੋ ਕੋਈ ਨਾ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਹਾਂ। ਇੱਦਾਂ ਨਾ ਉਹਨਾਂ ਨੇ ਜਾਣਾ ਵਾ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਨਹੀਂ ਜਾਣਾ, ਕਰਤਾਰਪੁਰ ਸਾਹਿਬ ਜਾਣਾ। ਨਨਕਾਣਾ ਸਾਹਿਬ ਲਈ ਤਾਂ ਵੀਜ਼ਾ ਲਗਵਾਉਣਾ ਪੈਂਦਾ ਹੈ ਨਾ, ਅਤੇ ਕਰਤਾਰਪੁਰ ਸਾਹਿਬ ਤਾਂ ਵੈਸੇ ਹੀ ਆਪਾਂ ਨੂੰ ਮਤਲਬ ਪੰਜਾਬ ਦੀਆਂ ਸੰਗਤਾਂ ਨੂੰ ਉਹਨਾਂ ਨੇ ਛੋਟ ਦਿੱਤੀ ਹੋਈ ਆ ਵੀ ਜਾ ਸਕਦੇ ਹਾਂ। ਅਤੇ ਪਰ ਉੱਥੇ ਪਤਾ ਨਹੀਂ ਕੀ ਗੱਲ ਆ ਵੀ ਇੱਕ ਇੱਕ ਜਾਣੇ ਤੋਂ 20-20 ਅਮਰੀਕੀ ਡਾਲਰ ਲੈ ਕੇ ਫਿਰ ਅੱਗੇ ਜਾਣ ਦਿੰਦੇ ਆ।
ਕੋਈ ਉਹਨਾਂ ਦਾ ਆਪਣਾ ਹੈ ਨਾ ਰੂਲ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਤੇ ਮੰਮੀ ਦੇ ਮੈਂ ਇੱਥੇ ਤੇਲ ਲਗਾ ਰਹੀ ਸੀਗੀ। ਮੰਮੀ ਨੇ ਬਾਲ ਝੜਨ ਤੋਂ ਤੇਲ ਬਣਾਇਆ ਸੀ ਤੇ ਮੈਂ ਤੁਹਾਨੂੰ ਰੈਸਪੀ ਦਊਂਗੀ ਵੀ ਕਿੱਦਾਂ ਬਣਾਇਆ, ਮੈਂ ਵੀ ਬਣਾ ਕੇ ਲੈ ਕੇ ਜਾਣਾ ਕਿਉਂਕਿ ਮੰਮੀ ਕੋਲੋਂ। ਤੇ ਇਹ ਲਿਆਂਦਾ ਸੀਗਾ ਕਲਾੜੀ ਦਾ ਗੁੜ। ਕਲਾੜੀ ਦਾ ਗੁੜ ਤੇ ਸ਼ੱਕਰ ਇੰਨੀ ਕੁ ਜ਼ਿਆਦਾ ਮਤਲਬ ਟੇਸਟੀ ਤੇ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਸੀ। ਇਹਦੀ ਚਾਹ ਬੜੀ ਟੇਸਟੀ ਬਣੀ, ਚਾਹ ਵੀ ਬਣਾਈ ਸੀ ਅਸੀਂ। ਤੇ ਗੁੜ ਆ ਤੇ ਨਾਲ ਹੈਗੀ ਆ ਸ਼ੱਕਰ। ਇਹਦੀ ਖੁਸ਼ਬੂ ਇੰਨੀ ਵਧੀਆ, ਮਤਲਬ ਕਿ ਖੁਸ਼ਬੂ ਆ ਰਹੀ ਸੀ ਬਹੁਤ ਜ਼ਿਆਦਾ ਹੈ ਨਾ, ਮਤਲਬ ਲੱਗਦਾ ਸੀ ਵੀ ਪਿਆ ਵਾ ਕੁਛ ਐਵੇਂ ਕਲਾੜੀ ਦੀ ਚੀਜ਼ ਬਣੀ ਹੋਈ ਹੈ ਨਾ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੁਛ ਨਹੀਂ, ਸ਼ੁੱਧ ਚੀਜ਼ ਆ ਸਾਰੀ। ਤੇ ਇਹ ਵਰਤਦੇ ਆ, ਇਹੀ ਲਿਆਉਂਦੇ ਹੁੰਦੇ ਆ ਕਲਾੜੀ ਤੋਂ।
ਦੇਖ, ਕਲਾੜੀ ਦਾ ਗੁੜ ਖਾ ਕੇ ਤੇਰੀਆਂ ਬਰਫੀਆਂ ਬੁਰਫੀਆਂ ਨੂੰ, ਤੇਰੇ ਚਾਕਲੇਟਾਂ ਨੂੰ ਮਾਤ ਪਾਉਂਦਾ ਇਹ। ਪਾਉਂਦਾ ਕਿ ਨਹੀਂ ਪਾਉਂਦਾ? ਚਾਕਲੇਟਾਂ ਪਿੱਛੇ ਨੇ ਇਹ ਤੋਂ।
ਬਹੁਤ ਟੇਸਟੀ ਆ।
ਕਿੰਨਾ ਟੇਸਟੀ ਹੈ ਨਾ। ਮੈਂ ਲੈ ਕੇ ਜਾਊਂਗੀ ਮੰਮੀ ਥੋੜਾ ਜਿਹਾ।
ਚੱਕ ਲਓ ਇਹਨੂੰ।
ਇਹਨੂੰ ਚੱਕ ਲਓ, ਗੇੜੇ ਕਢਾ ਦਿਓ ਇਹਨੂੰ। ਇਹ ਤੇਰੇ ਕੋਲ ਫੋਨ ਆ ਤਾਂ ਕਹਿੰਦੀ ਆ ਵੀ ਮੈਨੂੰ ਚੱਕੋ। ਓਏ, ਗੁੜ ਖਾ ਗਿਆ ਕਾਕਾ।
ਤੇ ਇੱਥੇ ਮੰਮੀ ਮੈਨੂੰ ਸੂਟ ਦਿਖਾਉਣ ਲੱਗ ਗਈ ਸੀ। ਮੰਮੀ ਕਹਿੰਦੀ ਮੈਂ ਕਾਟਨ ਦੇ ਆਹ ਸੂਟ ਲਏ ਸੀਗੇ ਵੀ ਇਹ ਮੈਂ ਸਿਲਾਈ ਕਰਾਉਣੇ ਦੇ ਕੇ ਆਉਣੇ ਆ, ਵੀ ਦੇਖ ਠੀਕ ਆ ਦੇ ਦਾਂ। ਤੇ ਮੈਂ ਕਿਹਾ ਹਾਂ ਮੰਮਾ ਦੇ ਆਓ, ਵੀ ਮੈਨੂੰ ਤਾਂ ਬਹੁਤ ਸੋਹਣੇ ਲੱਗੇ, ਕੱਚਾ ਕੱਚਾ ਜਿਹਾ ਕੱਪੜਾ ਬਹੁਤ ਜ਼ਿਆਦਾ ਵਧੀਆ। ਤੇ ਇੱਕ ਦੂਜੀ ਗੱਲ ਇਹ ਬਈ ਸਮਰ ਬਹੁਤ ਜ਼ਿਆਦਾ ਗਰਮੀਆਂ ਆ ਗਈਆਂ, ਭੱਜੀਆਂ ਆਉਂਦੀਆਂ ਨੇ, ਤੇ ਇਸ ਲਈ ਮੈਂ ਕਿਹਾ ਚੱਲ ਹੁਣ ਸਿਲਾ ਲਓ ਤੁਸੀਂ, ਕੋਈ ਨਾ ਦੇ ਆਓ ਸਿਲਾਈ ਕਰਾਉਣੇ। ਤੇ ਇੱਥੇ ਹੀ ਆ ਇੱਕ ਦੀਦੀ ਉੱਥੇ ਇਹ ਸਿਲਾਈ ਕਰਦੇ ਨੇ ਤੇ ਉਹਨਾਂ ਦੇ ਘਰ ਹੀ ਮੰਮਾ ਨੇ ਦੇ ਕੇ ਆਉਣਗੇ, ਘਰ 'ਚ ਹੀ ਸਿਲਾਈ ਕਰਦੇ ਨੇ। ਤੇ ਮੰਮੀ ਕਹਿੰਦੇ ਮੈਂ ਫੜਾ ਆਵਾਂ ਫਿਰ, ਤੇ ਮੈਂ ਕਿਹਾ ਚੱਲ ਕੋਈ ਨਾ ਫੜਾ ਆਓ, ਅਸੀਂ ਹੈਗੇ ਹਾਂ ਘਰੇ। ਮੰਮੀ ਸਿਲਾਈ ਕਰਾਉਣੇ ਦੇ ਕੇ ਆਉਣਗੇ ਕੱਪੜੇ ਆਪਦੇ, ਗਰਮੀਆਂ ਦੇ ਸਾਰਿਆਂ ਦਾ ਹੀ ਹੋ ਗਿਆ, ਸਭ ਹੀ ਲੋਕ ਹੈ ਨਾ ਸਿਲਾਈ ਕਰਾਉਣ ਲੱਗ ਗਏ। ਮੈਂ ਵੀ ਦੋ ਤਿੰਨ ਸੂਟ ਕਰਵਾ ਕੇ ਲੈ ਕੇ ਆਈ ਸੀਗੀ ਆਪਣੇ, ਤੇ ਬੇਟੀ ਨੂੰ ਇੱਕ ਬਣਵਾ ਕੇ ਦਿੱਤਾ ਸੀਗਾ, ਸਿਲਾਈ ਕਰਵਾ ਕੇ ਦਿੱਤਾ ਸੀ।
ਚਲੋ ਚਲੋ ਚਲੋ।
ਦੇਖੋ, ਹੁਣ ਮੈਂ ਤੁਹਾਨੂੰ ਸਬੂਤ ਦੇਤਾ ਹਨਾ, ਤੁਹਾਨੂੰ ਮੈਂ ਪ੍ਰੂਫ ਦੇਤਾ ਵੀ ਨਾਨਕੇ ਦੇਖ ਲਓ ਕਿੰਨਾ ਬੱਚਿਆਂ ਤੋਂ ਕੰਮ ਕਰਾਉਂਦੇ ਆ। ਵਿਚਾਰਿਆਂ ਤੋਂ, ਛੋਟਿਆਂ ਛੋਟਿਆਂ ਤੋਂ ਪੱਠੇ ਕਤਰਾਉਣ ਲੱਗੇ ਹੋਏ ਆ, ਇੰਨਾ ਕੰਮ ਕਰਵਾਉਂਦੇ ਆ ਇਹਨਾਂ ਤੋਂ। ਤੇ ਮੈਨੂੰ ਕਹਿੰਦੇ, "ਮੰਮਾ, ਅਸੀਂ ਪੱਠੇ ਕੁਤਰਨੇ ਆ।" ਮੈਂ ਕਿਹਾ, "ਤੈਨੂੰ ਕਿੱਥੋਂ ਪੱਠੇ ਕੁਤਰਨੇ ਆ ਜਾਣਗੇ?" ਨਹੀਂ, ਕਹਿੰਦੇ, "ਅਸੀਂ ਨਾ ਰੁੱਗ ਫੜਾਵਾਂਗੇ ਤੇ ਫਿਰ ਪੱਠੇ ਕੁਤਰਨੇ ਆ ਅਸੀਂ ਤਾਂ।" ਬਸ ਇਹਨਾਂ ਨੂੰ ਇੱਦਾਂ ਦੀਆਂ ਹਨਾ ਚੀਜ਼ਾਂ ਚਾਹੀਦੀਆਂ, ਇਹਨਾਂ ਨੂੰ ਇਹ ਖੇਡ ਆ ਬਸ, ਇਹ ਚੀਜ਼ਾਂ ਨਾ ਇਹਨਾਂ ਲਈ ਤਾਂ ਖੇਡ ਨੇ। ਕਿਉਂਕਿ ਸਾਡੇ ਕਦੇ ਪਸ਼ੂ ਰੱਖੇ ਨਹੀਂ ਹੈਗੇ, ਕਦੇ ਇਹਨਾਂ ਨੇ ਇੱਦਾਂ ਦੀਆਂ ਚੀਜ਼ਾਂ ਦੇਖੀਆਂ ਨਹੀਂ। ਬਸ ਜਦੋਂ ਇੱਥੇ ਆਉਂਦੇ ਆ ਤਾਂ ਇਹੋ ਜਿਹਾ ਕੁਛ ਇਹ ਭਾਲਦੇ ਆ ਵੀ ਅਸੀਂ ਹਨਾ ਇੱਦਾਂ ਲੱਗੇ ਰਹੀਏ। ਤੇ ਉਹ ਦੇਖੋ, ਮੰਮੀ ਚੱਲੇ ਆਪਦੇ ਕੱਪੜੇ ਲੈ ਕੇ ਲਿਫਾਫੇ 'ਚ ਪਾ ਕੇ ਸਿਲਾਈ ਕਰਾਉਣੇ ਦੇਣੇ। ਤੇ ਚੱਲ ਮੰਮੀ ਜਾ ਆਉਣਗੇ ਜਦ ਤੱਕ। ਆਹ ਦੇਖੋ, ਇਹ ਟਿੱਡੀ ਜੀ ਵੀ ਨਾਲ ਹੀ ਫਿਰਦੀ ਰਹਿੰਦੀ ਆ। ਇਹਨੂੰ ਵੀ ਇੱਥੇ ਆ ਕੇ ਚੈਨ ਆਉਂਦਾ, ਮਤਲਬ ਆਉਂਦੀ ਆ ਉੱਧਰੋਂ ਤਾਂ ਕਹਿੰਦੀ, "ਮੈਨੂੰ ਜਲਦੀ ਬਾਹਰ ਕੱਢੋ ਤੇ ਮੈਂ ਬਾਹਰ ਗੇੜੇ ਕੱਢਣੇ ਆ।" ਤੇ ਇੱਕ ਦੂਜੇ ਨੂੰ ਰੁੱਗ ਫੜਾਉਂਦਾ, ਦੂਜਾ ਫਿਰ ਅੱਗੇ ਤੀਜੇ ਨੂੰ ਫੜਾਉਂਦਾ। ਆਹ ਦੇਖ ਲਓ, ਇੱਦਾਂ ਹੁਣ ਇਹ ਰੁੱਗ ਫੜਾਉਂਦੇ ਆ। ਤੇ ਮੈਨੂੰ ਤਾਂ ਡਰ ਵੀ ਲੱਗਦਾ ਸੀ ਵੀ ਮਸ਼ੀਨ 'ਚ ਹੀ ਨਾ ਹੱਥ ਦੇ ਲੈਣ ਆਪਦੀ ਬਾਂਹ ਨੂੰ, ਪਰ ਬੱਚੇ ਨਹੀਂ ਡਰਦੇ ਹੈਗੇ।
ਇਹੀ ਆ ਪਿੰਡਾਂ ਦੀ ਮੌਜ ਤੇ ਇਹ ਵਾਲੀਆਂ ਸ਼ਰਾਰਤਾਂ ਇਹਨਾਂ ਨੂੰ ਲੱਭਦੀਆਂ ਨਹੀਂ ਹੈਗੀਆਂ ਉੱਥੇ, ਤੇ ਇੱਥੇ ਇਹਨਾਂ ਨੂੰ ਕਰਨੀਆਂ ਮਿਲਦੀਆਂ ਨੇ, ਹਨਾ। ਇਹਨਾਂ ਲਈ ਤਾਂ ਸ਼ਰਾਰਤਾਂ ਹੀ ਆ। ਮੈਂ ਕਿਹਾ ਦੇਖ ਲਓ ਨਾਨਕੇ ਕਿੰਨਾ ਕੰਮ ਕਰਾਉਂਦੇ ਆ ਬੱਚਿਆਂ ਤੋਂ, ਵਿਚਾਰਿਆਂ ਤੋਂ, ਹਨਾ, ਪੱਠੇ ਕਤਰਾਉਂਦੇ ਆ। ਹੁਣ ਇਸ ਤੋਂ ਬਾਅਦ ਕਹਿੰਦੇ ਅਸੀਂ ਪੱਠੇ ਪਾਉਣੇ ਵੀ ਆ, ਕਹਿੰਦੇ ਅਸੀਂ ਪਸ਼ੂਆਂ ਨੂੰ ਪੱਠੇ ਪਾਉਣੇ ਵੀ ਆ। ਮੈਨੂੰ ਪੁੱਛ ਕੇ ਗਏ ਆ ਪਹਿਲਾਂ, "ਮੰਮੀ, ਅਸੀਂ ਕਰਾ ਲਈਏ?" ਮੈਂ ਕਿਹਾ ਕਰਾ ਲਓ, ਕੋਈ ਨਾ, ਇੰਜੋਏ ਕਰੋ ਆਪਣਾ, ਹਨਾ। ਤੇ ਬਸ ਇਹੀ ਹੁੰਦੀ ਆ, ਹਨਾ, ਮਤਲਬ ਪਿੰਡਾਂ ਦੀ ਜਿਹੜੀ ਮੌਜ ਆ। ਇੱਕ ਤਾਂ ਦੇਖੋ ਨਾਲੇ ਤਾਂ ਐਕਸਰਸਾਈਜ਼ ਵੀ ਆ ਇੱਕ ਤਰ੍ਹਾਂ ਨਾਲ। ਹੁਣ ਉਹ ਪੱਠੇ ਕਰਦੇ ਪਏ ਆ, ਇਹ ਚੱਕਦੇ ਆ, ਫਿਰ ਲਾਉਂਦੇ ਆ, ਫਿਰ ਚੱਕਦੇ, ਫਿਰ ਲਾਉਂਦੇ। ਇੱਕ ਤਾਂ ਐਕਸਰਸਾਈਜ਼ ਦੇਖੋ ਕਿੰਨੀ ਵਧੀਆ, ਜਿਹੜੇ ਆਪਾਂ ਨੂੰ ਅਲੱਗ ਸ਼ਹਿਰਾਂ ਵਾਲਿਆਂ ਨੂੰ ਜਾ ਜਾ ਕੇ ਜਿਮ ਜੁਆਇਨ ਕਰਨੇ ਪੈਂਦੇ ਆ, ਉਹ ਲੋੜ ਨਹੀਂ ਪੈਂਦੀ। ਪਿੰਡਾਂ ਵਾਲੇ ਤਾਂ ਹੀ ਫਿੱਟ ਰਹਿੰਦੇ ਆ, ਤਾਂ ਹੀ ਪਿੰਡਾਂ ਦੇ ਵਿੱਚ ਬਿਮਾਰੀਆਂ ਘੱਟ ਆ, ਹਨਾ। ਤੇ ਮੰਮੀ ਗਏ ਆ ਸੂਟ ਸਿਲਾਈ ਕਰਾਉਣ ਦੇਣੇ ਆ ਆਪਣੇ ਕਾਟਨ ਦੇ, ਤੇ ਕਹਿੰਦੇ ਵੀ ਗਰਮੀ ਕਾਫੀ ਹੋ ਚੁੱਕੀ ਆ, ਹੁਣ ਤਾਂ ਕਾਟਨ ਦੇ ਸੂਟ। ਮੈਂ ਵੀ ਦੋ ਸਿਲਾਈ ਕਰਾਏ ਆ, ਤੁਸੀਂ ਮੇਰੇ ਪਿਛਲੇ ਬਲੌਗਾਂ ਦੇ ਵਿੱਚ ਪਾਏ ਦੇਖੇ ਹੋਣਗੇ, ਦੋ ਤਿੰਨ ਸਿਲਾਈ ਕਰਾਏ ਆ, ਇੱਕ ਹੋਰ ਆ, ਉਹ ਮੈਂ ਨਾਲ ਨਹੀਂ ਲੈ ਕੇ ਆਈ ਗੀ। ਤੇ ਚਲੋ ਹੁਣ ਕਾਟਨ ਦੀ ਲੋੜ ਪੈਂਦੀ ਆ ਕੱਪੜਿਆਂ ਦੀ। ਤੇ ਹੋਰ ਜੀ ਦੱਸਿਓ ਤੁਹਾਨੂੰ ਮੇਰਾ ਪੇਕਾ ਪਿੰਡ ਕਿਵੇਂ ਦਾ ਲੱਗਦਾ, ਸਾਡਾ ਇੱਥੇ ਆ ਕੇ ਜਦੋਂ ਅਸੀਂ ਬਲੌਗ ਬਣਾਉਂਦੇ ਆ ਤੁਹਾਨੂੰ ਕਿਵੇਂ ਦੇ ਲੱਗਦੇ ਆ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ, ਠੀਕ ਆ, ਤਾਂ ਕਿ ਮੈਨੂੰ ਵੀ ਪਤਾ ਲੱਗੇ ਵੀ ਤੁਹਾਨੂੰ ਕਿੱਦਾਂ ਕਿਵੇਂ ਲੱਗ ਰਿਹਾ, ਕਿਹੜਾ ਮਾਹੌਲ, ਸ਼ਹਿਰ ਦਾ ਮਾਹੌਲ ਵਧੀਆ ਲੱਗ ਰਿਹਾ ਜਾਂ ਪਿੰਡਾਂ ਦਾ, ਠੀਕ ਆ। ਤੇ ਮੈਨੂੰ ਪਰਸਨਲੀ ਪਿੰਡਾਂ ਦਾ ਜ਼ਿਆਦਾ ਪਸੰਦ ਆ, ਕਿਉਂਕਿ ਪਹਿਲਾਂ ਤੋਂ ਪਿੰਡਾਂ ਦੇ ਵਿੱਚ ਜੰਮੇ ਪਲੇ ਖੇਡੇ, ਹਨਾ, ਤੇ ਉਹੀ ਚੀਜ਼ ਟੱਚ ਕਰਦੀ ਆ ਆਪਣੇ ਹਾਰਟ ਨੂੰ, ਉਹੀ ਵਧੀਆ ਲੱਗਦੀ ਆ।
ਲਓ ਜੀ, ਆਪਾਂ ਇੱਥੇ ਧਰ ਲਈ ਗੁੜ ਦੀ ਚਾਹ। ਚਾਹ ਪੀਂਦੇ ਆ ਥੋੜੀ ਥੋੜੀ ਬੈਠ ਕੇ ਕੱਪੀ ਕੱਪੀ, ਤੇ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ the and. ਮੇਰੀ ਵੀਡੀਓ 'ਚ ਕੁਝ ਵੀ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਆਪਾਂ ਕਰਦੇ ਹਾਂ ਵੀਡੀਓ the and. ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।